ਗੱਲ ਇੱਦਾਂ ਜੀ, ਮੈਂ ਥਾਣਾ ਫਤਿਹਗੜ੍ਹ ਚੂੜੀਆਂ ਵਿਖੇ ਬਤੌਰ ਤਫਤੀਸ਼ੀ ਅਫਸਰ ਐਜ ਸਬ ਇੰਸਪੈਕਟਰ ਕੁਲਵਿੰਦਰ ਸਿੰਘ ਉੱਥੇ ਲੱਗਾ ਆ। ਛੇ ਤਰੀਕ ਨੂੰ ਇਹਨਾਂ ਤਿੰਨ ਮੁੰਡਿਆਂ ਨੇ, ਮਤਲਬ ਬੰਟੀ, ਬਿੱਟੂ ਤੇ ਇਹ ਤਿੰਨ ਮੁੰਡੇ ਆ ਆਕਾਸ਼, ਇਹਨਾਂ ਨੇ ਉੱਥੇ ਦੁਕਾਨ ਤੇ ਬਰਗਰ ਖਾਧੇ ਆ ਤੇ ਬਰਗਰ ਖਾਣ ਤੋਂ ਬਾਅਦ ਪੈਸੇ ਨਹੀਂ ਦਿੱਤੇ ਉਹਨਾਂ ਨੂੰ ਤੇ ਉਲਟਾ ਉੱਥੇ ਜਿਹੜੀ ਉਹਨਾਂ ਦੀ ਲੜਕੀ ਕੋਈ ਕੰਮ ਕਰਨ ਵਾਸਤੇ ਰੱਖੀ ਉਹਨਾਂ, ਉਹਨੂੰ ਇਹਨਾਂ ਨੇ ਛੇੜਛਾੜ ਕੀਤੀ ਆ ਤੇ ਮਤਲਬ ਭੱਦੇ ਮਜ਼ਾਕ ਕੀਤੇ ਆ। ਉਹਦਾ ਮੋਬਾਈਲ ਨੰਬਰ ਮੰਗਦੇ ਵੀ ਤੇਰੇ ਨਾਲ ਫਰੈਂਡਸ਼ਿਪ ਕਰਨੀ ਆ। ਉਹ ਜਦੋਂ ਮਾਲਕ ਨੇ ਇਸ ਚੀਜ਼ ਦਾ ਵਿਰੋਧ ਕੀਤਾ ਵੀ ਤੁਸੀਂ ਇੱਦਾਂ ਕਿਉਂ ਕਰਦੇ ਹੋ, ਤੇ ਇਹਨਾਂ ਮਾਲਕ ਨੂੰ ਮਾਲਕ ਦੇ ਸਿਰ 'ਚ ਕਿਰਚ ਮਾਰ ਕੇ ਤੇ ਕੜੇ ਦੇ ਵਾਰ ਕਰਕੇ ਉਹਨੂੰ ਜ਼ਖਮੀ ਕਰਤਾ ਤੇ ਉਹਦੀ ਕੁੱਟਮਾਰ ਕੀਤੀ, ਪੈਸੇ ਨਹੀਂ ਦਿੱਤੇ। ਉਸ ਤੋਂ ਬਾਅਦ ਉਹ ਉਹ ਬੰਦੇ ਦੇ ਸਿਰ 'ਚ ਕਿਰਚ ਵੱਜਣ ਨਾਲ ਉਹ ਮੈਡੀਕਲ ਉਹਨੇ ਸ- ਸਰਕਾਰੀ ਹਸਪਤਾਲ ਜਾ ਕੇ ਮੈਡੀਕਲ ਲਿਆ ਜੀ, ਐਮ ਐਲ ਆਰ ਆਈ। ਉਸ ਤੋਂ ਬਾਅਦ ਇਹ ਮੁੰਡੇ ਇਹ ਇਹ ਤਿੰਨੇ ਮੁੰਡੇ ਜਿਹੜੇ ਆ ਆਪਣੇ ਘਰਾਂ ਤੋਂ ਭਗੌੜੇ ਹੋ ਗਏ, ਕਿਉਂਕਿ ਤਿੰਨੇ ਮੁੰਡੇ ਕ੍ਰਿਮੀਨਲ ਸੀਗੇ, ਇਹ ਘਰਾਂ ਤੋਂ ਭਗੌੜੇ ਹੋ ਗਏ। ਤੇ ਫਿਰ ਜਦੋਂ ਇਹਨਾਂ ਉਹਨਾਂ ਨੂੰ ਧਮਕੀਆਂ ਦਿੰਦੇ ਸੀ ਵੀ ਅਸੀਂ ਤੁਹਾਡੀ ਉਹ ਕਰਨਾ, ਅਸੀਂ ਤੁਹਾਡਾ ਨੁਕਸਾਨ ਕਰਨਾ, ਉਹਨਾਂ ਨੇ ਇਹਨਾਂ ਨੇ ਫਿਰ ਫਿਰ ਮਤਲਬ ਪ੍ਰੀ ਪਲਾਨਿੰਗ ਉਹਨਾਂ ਦੀ ਦੁਕਾਨ ਤੇ ਅੱਗ ਲਾਤੀ। ਉਹਨਾਂ ਦੇ ਏਸੀ ਵਗੈਰਾ ਜੋ ਵੀ ਉਹਨਾਂ ਦਾ ਸਮਾਨ ਸੀ ਸਾਰਾ ਸਾੜ ਕੇ ਤੇ ਆਪ ਸੁਆਹ ਕਰਤਾ। ਉਹਨਾਂ ਨੇ ਕੰਪਲੇਂਟ ਕੀਤੀ ਵੀ ਸਾਡਾ ਜਿਹੜਾ ਸਾਨੂੰ ਧਮਕੀਆਂ ਦਿੰਦੇ ਤੇ ਇਹਨਾਂ ਬੰਦਿਆਂ, ਜਿਨ੍ਹਾਂ ਬੰਦਿਆਂ ਨੇ ਸਾਡੀ ਦੁਕਾਨ ਤੇ ਕੁੱਟਮਾਰ ਕੀਤੀ, ਸਾਨੂੰ ਸੱਟਾਂ ਲਾਈਆਂ, ਉਹਨਾਂ ਬੰਦਿਆਂ ਨੇ ਹੀ, ਸਾਨੂੰ ਪੂਰਾ ਯਕੀਨ ਆ ਵੀ ਇਹਨਾਂ ਨੇ ਹੀ ਸਾਡੀ ਦੁਕਾਨ ਨੂੰ ਅੱਗ ਲਾਈ ਆ। ਇਹ ਤੇ ਆਪਾਂ ਤਿੰਨਾਂ ਮੁੰਡਿਆਂ ਨੂੰ ਮਤਲਬ ਉਹਨਾਂ ਦੇ ਪ- ਆਪਣੇ ਮਤਲਬ ਪਰਿਵਾਰਾਂ ਰਾਹੀਂ ਥਾਣੇ ਬੁਲਾਇਆ ਤੇ ਇਹਨਾਂ ਦੀ ਆਪਸ ਵਿੱਚ ਬਹਿ ਕੇ ਉਹ ਉਹਨਾਂ ਕਿਹਾ ਵੀ ਅਸੀਂ ਗ- ਆਪਣੇ ਗਰੀਬ ਬੰਦੇ ਆ, ਵੀ ਅਸੀਂ ਪਰਚੇ 'ਚ ਕੀ ਲਾਉਣਾ ਵਾ, ਸਾਡਾ ਨੁਕਸਾਨ ਹੋਇਆ, ਤੁਸੀਂ ਸਾਡਾ ਨੁਕਸਾਨ ਭਰ ਦਿਓ। ਇਹਨਾਂ ਨੇ ਬਾਹਰ ਮੋਹਤਬਰ ਬੰਦਿਆਂ ਨੇ, ਸ਼ਹਿਰ ਵਿੱਚ ਮੋਹਤਬਰ ਬੰਦਿਆਂ ਦੇ ਵਿੱਚ ਬਹਿ ਕੇ ਇਹਨਾਂ ਦਾ ਮ- ਤਿੰਨਾਂ ਤੇ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਹਰਜਾਨਾ ਪਾ ਕੇ ਤੇ ਇਹਨਾਂ ਨੂੰ ਜਿਹੜਾ ਵਾ ਇਹਨਾਂ ਦਾ ਕੰਪਰੋਮਾਈਜ਼ ਆਪਣੇ ਕਰਾਤਾ ਵੀ ਚਲੋ ਇਹ ਡੇਢ ਲੱਖ ਰੁਪਈਆ ਇਹਨਾਂ ਨੂੰ ਦੇ ਦਿਓ ਜਿਹਨਾਂ ਦੁਕਾਨ ਸੜੀ ਆ, ਤੇ ਅਸੀਂ ਤੁਹਾਡਾ ਕੰਪਰੋਮਾਈਜ਼ ਕਰਾ ਦਿੰਦੇ ਆ। ਜਿਹੜੇ ਦੋ ਧਿਰ ਸੀ ਉਹਨਾਂ ਨੇ ਪੰਜਾਹ ਪੰਜਾਹ ਹਜ਼ਾਰ ਦਿੱਤਾ। ਜਿਹੜੀ ਤੀਜੀ ਧਿਰ ਸੀ ਅਜੇ ਡੂੰਗਰ, ਅਜੇ ਡੂੰਗਰ ਦਾ ਮੁੰਡਾ, ਇਹਨੇ ਪੈਸੇ ਨਹੀਂ ਭਰੇ। ਇਹਨੇ ਪੈਸੇ ਨਹੀਂ ਭਰੇ ਤੇ ਉਲਟਾ ਸਗੋਂ ਅੱਗ ਮੇਰੇ ਖਿਲਾਫ ਆਪਣੇ ਗਲਤ ਪ੍ਰਚਾਰ ਕਰ ਰਿਹਾ ਵਾ। ਆਪ ਇਹ ਕ੍ਰਿਮੀਨਲ ਬੰਦਾ ਵਾ, ਇਹਦੇ ਖਿਲਾਫ ਬਾਰਾਂ ਚੌਦਾਂ ਪੰਦਰਾਂ ਮੁਕੱਦਮੇ ਐਨਡੀਪੀਐਸ ਦੇ। ਹੁਣ ਵੀ ਇਹ ਜਿਹੜਾ ਵਾ ਦੋ ਨੰਬਰ ਦਾ ਕੰਮ ਕਰਦਾ, ਸ੍ਰੀਨਗਰ ਜਾਂਦਾ ਵਾ, ਉੱਥੋਂ ਇਹ ਹੈਰੋਇਨ ਭੁੱਕੀ ਵਗੈਰਾ ਲਿਆ ਕੇ ਤੇ ਇੱਥੇ ਸਪਲਾਈ ਕਰਦਾ ਵਾ ਤੇ ਆਪ ਹੀ ਘਰੋਂ ਮਤਲਬ ਆਪਣੇ ਭਗੌੜਾ ਜਾਂਦਾ ਵਾ। ਮੇਰਾ ਇਹਨਾਂ ਇਸ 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 ਫੈਸਲੇ 'ਚ ਕੋਈ ਲੈਣ ਦੇਣ ਨਹੀਂ ਆ। ਇਹ ਫੈਸਲਾ ਬਾਹਰੋਂ ਬਾਹਰ ਮੋਹਤਬਰ ਫਤਿਹਗੜ੍ਹ ਚੂੜੀਆਂ ਸ਼ਹਿਰ ਦੇ ਮੋਹਤਬਰ ਬੰਦੇ ਆ, ਜਿਹੜੇ ਜ਼ਿੰਮੇਵਾਰ ਵਿਅਕਤੀ ਐਮਸੀ ਵਗੈਰਾ ਸਾਰੇ ਬੈਠ ਕੇ ਇਹਨਾਂ ਦਾ ਫੈਸਲਾ ਕਰਾਇਆ ਵਾ। ਮੇਰਾ ਇਸ ਪੈਸੇ ਦੇ ਲੈਣ ਦੇਣ ਬਾਰੇ ਜਾਂ ਕੋਈ ਵੀ ਹੋਰ ਪੈਸੇ ਦੀ ਮੰਗ ਕਰਨ ਬਾਰੇ ਮੈਂ ਇਹਨਾਂ ਜ਼ਰੂਰ ਕਿਹਾ ਵੀ ਜੇ ਉਹ ਦੋ ਧਿਰ ਪੈਸੇ ਭਰਦੇ ਆ ਤੇ ਤੁਸੀਂ ਵੀ ਮਤਲਬ ਪੈਸੇ ਭਰ ਦਿਓ। ਇਹ ਕਹਿੰਦਾ ਨਹੀਂ, ਮੈਂ ਪੈਸੇ ਨਹੀਂ ਭਰਨੇ, ਮੇਰੇ ਮੁੰਡੇ ਤੇ ਇਕੱਲੇ ਤੇ ਭਾਵੇਂ ਪਰਚਾ ਦੇ ਦਿਓ, ਮੈਂ ਮੁੰਡੇ ਤੇ ਪੈਸੇ ਨਹੀਂ ਨਹੀਂ ਭਰਨੇ। ਆ ਜਿਹੜਾ ਮੇਰੇ ਤੇ ਇਲਜ਼ਾਮ ਲਾਇਆ, ਇਹ 'ਚ ਕੋਈ ਸੱਚਾਈ ਨਹੀਂ ਆ। ਇਹ ਆਪ ਇੱਕ ਕ੍ਰਿਮੀਨਲ ਬੰਦਾ ਵਾ ਤੇ ਪੁਲਿਸ ਦੀ ਛਵੀ ਖਰਾਬ ਕਰਨ ਵਾਸਤੇ ਜਾਂ ਪੁਲਿਸ ਨੂੰ ਚਾਲੂ ਕਰਨ ਵਾਸਤੇ ਇਦਾਂ ਦੀ ਮਨ ਘੜਤ ਕਹਾਣੀ ਬਣਾ ਕੇ ਤੇ ਜਿਹੜੀ ਵੀਡੀਓ ਇਹ ਪਾਈ ਆ, ਇਹਦੇ ਵਿੱਚ ਕੋਈ ਸੱਚਾਈ ਨਹੀਂ ਆ।